ਭਾਜੀ, ਆਪਣਾ ਨਾਮ ਦੱਸਿਓ।
ਤਜਿੰਦਰਪਾਲ ਸਿੰਘ ਸਿੱਧੂ ਜੀ ਮੇਰਾ ਨਾਮ ਆ ਤੇ ਮੈਂ ਪਿੰਡ ਮੰਨਣ ਦਾ ਵਸਨੀਕ ਹਾਂ, ਅੰਮੋ ਨੰਗਲ ਦੇ ਲਾਗੇ ਪੈਂਦਾ ਜੀ ਬਟਾਲਾ।
ਸਰ, ਇਹ ਫਸਲ ਜਿਹੜੀ ਲਗਾ ਰਹੇ, ਕਿਸ ਚੀਜ਼ ਦੀ ਫਸਲ ਹੈ ਤੇ ਵੱਖਰੀ ਤਰ੍ਹਾਂ ਦੀ ਕਿਉਂ ਹੈ?
ਇਹ ਜੀ ਵੱਖਰੀ, ਇਹ ਸ਼ੂਗਰ ਕੇਨ ਆ, ਗੰਨਾ ਵਾ ਬੇਸਿਕਲੀ, ਤੇ ਗੰਨੇ ਦੇ ਨਾਲ ਸਹਾਇਕ ਫਸਲ ਆ ਜਿਹਨੂੰ ਆਪਾਂ ਮਲਟੀ ਕ੍ਰੌਪਿੰਗ ਕਹਿ ਦਿੰਦੇ ਆ, ਮਟਰ ਆ। ਤੇ ਵੱਖਰੀ ਇਸ ਕਰਕੇ ਆ ਵੀ ਇਹ ਵਰਟੀਕਲ ਬਡ ਸੋਇੰਗ ਮੈਥਡ ਦੇ ਹਿਸਾਬ ਨਾਲ, ਫਗਵਾੜਾ, ਗੁੱਡ ਗਰੋ ਫਗਵਾੜਾ ਦੀ ਟੈਕਨੀਕ ਦੇ ਹਿਸਾਬ ਨਾਲ ਇਹਨੂੰ ਕਮਾਦ ਨੂੰ ਅਸੀਂ ਸੋਈ ਕੀਤਾ, ਬੀਜਿਆ ਵਾ, ਤੇ ਜਿਹਦੇ ਨਾਲ 2500 ਮੱਟੀ 1 ਏਕੜ ਦੀ ਲੱਗਦੀ ਆ ਇਹਦੇ ਵਿੱਚ।
ਕੀ ਕੀ ਲਗਾਇਆ ਵਾ ਇਹਦੇ ਨਾਲ ਤੁਸੀਂ?
ਸਹਾਇਕ ਫਸਲ ਦੇ ਤੌਰ ਤੇ ਮਟਰਾਂ ਦੀਆਂ ਦੋ ਵੈਰਾਈਟੀਆਂ ਲਾਈਆਂ ਸੀਗੀਆਂ ਨਾਲ, ਤੇ ਇੱਕ ਵੈਰਾਈਟੀ ਤਾਂ ਅਸੀਂ ਕੱਢ ਲਈ ਆ, ਦੂਜੀ ਵੈਰਾਈਟੀ ਚੱਲਦੀ ਪਈ ਆ। ਜੜ੍ਹਾਂ ਮਟਰ ਦੀ ਆਪਾਂ ਦੂਜੀ ਵੈਰਾਈਟੀ ਜਿੱਥੋਂ ਕੱਢ ਲਈ ਆ, ਉੱਥੇ ਹੀ ਬੀਜਦੇ ਪਏ ਆ ਜੀ ਪਿਆਜ਼ ਤੇ ਬੀਨਸ ਤੇ ਭਿੰਡੀ ਤੋਰੀ।
ਕੀ ਫਰਕ ਹੈ ਇਹਨਾਂ 'ਚ ਹੁੰਦਾ ਮਟਰ 'ਚ ਤੇ ਕਮਾਦ 'ਚ, ਜਿਸ ਤਰ੍ਹਾਂ ਉੱਗਦੇ ਆ ਇਕੱਠੇ ਜਾਂ ਕਿ ਵੱਖਰੇ?
ਇੱਕ ਦੂਜੇ ਦੇ ਸਹਾਇਕ ਹੁੰਦੇ ਆ ਜੀ ਇਹ, ਜਿਸ ਤਰ੍ਹਾਂ ਕਮਾਦ ਨੂੰ ਸਪੋਰਟ ਕਰਦੇ ਆ ਇਹ ਬੀਨਸ, ਮਤਲਬ ਫਲਾਂ ਜਿਹੜੀ, ਜਿਸ ਤਰ੍ਹਾਂ ਆਪਾਂ ਕੋਈ ਵੀ ਜਿਹਨੂੰ ਆਪਾਂ ਕਹਿ ਦਿੰਦੇ ਆ ਵੀ ਜਿੱਦਾਂ ਦਾਲਾਂ ਵਾ, ਮਟਰ ਆ, ਇਹ ਸਭ ਚੀਜ਼ਾਂ ਜਿਹੜੀਆਂ ਵਾ ਇਹ ਸਪੋਰਟ ਕਰਦੀਆਂ ਉਹਨੂੰ, ਨਾਲ ਨਾਈਟ੍ਰੋਜਨ ਪ੍ਰੋਡਿਊਸ ਕਰਦੀਆਂ।
ਇੱਕ ਪਾਣੀ ਤੁਸੀਂ ਅਲੱਗ ਤਰ੍ਹਾਂ ਦਾ ਲਗਾਇਆ ਵਾ ਇਹਨੂੰ, ਕਿਸ ਤਰ੍ਹਾਂ?
ਪਾਣੀ ਇਸ ਤਰ੍ਹਾਂ ਜੀ, ਇਹਨੂੰ ਫਲੱਡ ਇਰੀਗੇਸ਼ਨ ਦੀ ਲੋੜ ਨਹੀਂ ਹੁੰਦੀ। ਇਹਨੂੰ ਆਪਾਂ ਇੱਦਾਂ ਹੀ ਦਿੰਦੇ ਹਾਂ, ਸਿੱਲ ਵਾਲਾ ਪਾਣੀ ਦਿੰਦੇ, ਸਿੱਲ ਹੀ ਚਾਹੀਦੀ ਫਸਲ ਨੂੰ। ਅਸਲ 'ਚ ਫਸਲ ਨੂੰ ਸਿੱਲ ਹੀ ਚਾਹੀਦੀ ਆ, ਉਹਨੂੰ ਫਲੱਡਿੰਗ ਦੀ ਲੋੜ ਨਹੀਂ ਹੁੰਦੀ। ਪਰ ਕਿਉਂਕਿ ਅਸੀਂ ਪਿਓ ਦਾਦਿਆਂ ਤੋਂ ਇਹੋ ਵੇਖਦੇ ਰਹੇ ਹਾਂ ਕਿ ਨੱਪ ਕੇ ਪਾਣੀ ਲਾਓ, ਸਾਨੂੰ ਤਸੱਲੀ ਨਹੀਂ ਹੁੰਦੀ ਉੱਦਾਂ, ਜਿੰਨਾ ਚਿਰ ਆਪਾਂ ਨੱਪ ਕੇ ਪਾਣੀ ਨਹੀਂ ਲਾਉਂਦੇ। ਇਹ 'ਚ ਜ਼ਿਆਦਾ ਪਾਣੀ ਲਾਉਣ ਦੀ ਲੋੜ ਨਹੀਂ।
ਇਹਦੇ ਨਾਲ ਜਿਹੜਾ ਇਹ ਗੰਨਾ ਕਹਿੰਦੇ ਨਿਕਲਦਾ ਹੈ, ਬੜਾ ਸਵਾਦ ਹੁੰਦਾ ਹੈ, ਟੇਸਟ ਵੀ।
ਡੈਫੀਨੇਟ ਇਹ ਚੀਜ਼ਾਂ ਵੈਰਾਈਟੀ ਤੇ ਵੀ ਡਿਪੈਂਡ ਕਰਦੀਆਂ ਵਾ, ਪਰ ਯੀਲਡ ਇਹਦੇ ਵਿੱਚ ਜ਼ਿਆਦਾ ਨਿਕਲਦੀ ਆ। ਜਿਸ ਤਰ੍ਹਾਂ ਹੁਣ ਮੇਰੇ ਕੋਲ 15023 ਆ, 16202 ਆ, 11023 ਆ, ਇਹ ਅਰਲੀ ਵੈਰਾਈਟੀਆਂ ਨੇ ਤੇ ਇਹ ਵੈਰਾਈਟੀਆਂ ਇੱਥੇ ਸਾਡੇ ਕੋਲ ਨਹੀਂ ਹੈਗੀ, ਸਾਡੇ ਏਰੀਏ 'ਚ ਨਹੀਂ ਹੈਗੇ ਕਿਸੇ ਕੋਲ।
ਕਿੰਨੇ ਏਕੜ 'ਚ ਲਗਾਇਆ ਵਾ ਤੁਸੀਂ?
ਮੈਂ ਲਗਭਗ 3.5 ਏਕੜ, 4 ਏਕੜ।
ਕੋਈ ਹੋਰ ਵੀ ਸਬਜ਼ੀਆਂ ਲਗਾਈਆਂ ਨਾਲ ਇਹਦੇ?
ਉਹਦੇ ਵਿੱਚ ਮੈਂ ਨਾਲ ਭਿੰਡੀ ਤੋਰੀ, ਜਿਵੇਂ ਦੱਸਿਆ ਤੁਹਾਨੂੰ, ਭਿੰਡੀ ਤੋਰੀ ਲਾਈ ਆ ਤੇ ਨਾਲ ਬੀਨਸ ਲਾਉਂਦੇ ਪਏ ਆ ਤੇ ਨਾਲ ਪਿਆਜ਼ ਲਾਉਂਦੇ ਪਏ ਆ।
ਸਰ, ਇਹਦਾ ਫਾਸਲਾ ਕਿੰਨਾ ਰੱਖਦੇ ਬੈੱਡ ਦੇ ਵਿੱਚ ਇਸ ਤਰ੍ਹਾਂ?
ਬੈੱਡ ਤੋਂ ਗੰਨੇ ਤੋਂ ਗੰਨੇ ਦਾ ਜਿਹੜਾ ਫਾਸਲਾ ਵਾ ਉਹ 4 ਫੁੱਟ ਦਾ, ਬਾਕੀ ਬੈੱਡ ਤੇ ਡਿਪੈਂਡ ਕਰਦਾ, 5 ਫੁੱਟ ਕਰ ਲੈਂਦੇ, 5.5, 46 ਇੰਚ ਤੇ ਰਿਜਰ ਤੋਂ ਰਿਜਰ ਦਾ ਸੀਗਾ, ਉੱਤੇ ਜਿਹੜਾ ਬੈੱਡ ਬਣਿਆ ਉਹ 3.5 ਫੁੱਟ ਦਾ ਬਣਿਆ।
ਇਹਦਾ ਝਾੜ ਵਗੈਰਾ ਕਿਸ ਤਰ੍ਹਾਂ ਦੀ?
ਝਾੜ ਦਾ ਪੂਰਾ ਨਿਕਲੂਗਾ ਜੀ, ਜੋ ਨਿਕਲਦੇ ਆਮ ਮਾਰਕੀਟ ਦੇ ਵਿੱਚ ਜੋ ਹੁੰਦਾ ਨਾ, 350, 400, 500। ਹੁਣ ਮੇਰਾ ਤਾਂ ਟਾਰਗੇਟ 500 ਆ ਘੱਟੋ ਘੱਟ, ਬਾਕੀ ਡਿਪੈਂਡ ਕਰਦਾ, ਬਾਕੀ ਇਹ ਸਮੇਂ ਤੇ ਚੀਜ਼ਾਂ ਆਉਣਗੀਆਂ।
ਤੁਸੀਂ ਵੀ ਕਣਕ ਝੋਨਾ ਲਾਉਂਦੇ ਕਿ ਨਹੀਂ ਲਾਉਂਦੇ?
ਨਹੀਂ, ਮੈਂ ਫਿਰ ਇਹਦੇ ਵਿੱਚ ਹੁਣ ਕਣਕ ਨਹੀਂ ਲਾਈ, ਤੇ ਪਹਿਲਾਂ ਝੋਨਾ ਸੀਗਾ, ਹੁਣ ਝੋਨਾ ਨਹੀਂ ਲਾਉਣਾ।
ਇਹਦਾ ਮਤਲਬ ਹੈ ਵੀ ਕਣਕ ਝੋਨੇ ਤੋਂ ਵੀ ਇੱਕ ਬਦਲਾਵ ਹੈ, ਕਣਕ ਝੋਨੇ ਨੂੰ ਆਪਾਂ ਛੱਡ ਸਕਦੇ ਹਾਂ। ਹੁਣ ਆਹ ਸਮੇਂ ਦੇ ਵਿੱਚ ਤੁਸੀਂ ਵੇਖ ਲਓ ਵੀ ਜਿੰਨੀ ਗਰਮੀ ਪੈਂਦੀ ਪਈ ਆ, ਠੰਡ ਘੱਟ ਗਈ ਆ, ਕਣਕ ਦੇ ਝਾੜ 'ਤੇ ਵੀ ਅਸਰ ਪੈਣਾ ਇਸ ਚੀਜ਼ ਦਾ, ਅੱਗੇ ਵੀ ਪਿਆ, ਮਟਰਾਂ 'ਤੇ ਵੀ ਪਿਆ, ਗਲੋਬਲ ਵਾਰਮਿੰਗ ਦਾ ਕਰਕੇ।
ਲੱਗਦਾ ਨਹੀਂ ਕਿਸਾਨ ਨੂੰ ਵੱਖਰੇ ਵੱਖਰੇ ਤਰੀਕੇ ਵਰਤਣੇ ਚਾਹੀਦੇ ਕਣਕ ਝੋਨੇ ਤੋਂ ਇਲਾਵਾ?
ਵੇਖੋ ਭਾਜੀ, ਮੈਂ ਤਾਂ ਇਹ ਗੱਲ ਸੋਚਦਾ ਵੀ ਜਿਹੜੀ ਖੇਤੀਬਾੜੀ ਆ ਨਾ, ਉਹ ਤੇ ਇੱਕ ਤੁਹਾਡੀ ਭਗਤੀ ਆ, ਭਗਤੀ ਦੇ ਹਿਸਾਬ ਨਾਲ ਆਪਾਂ ਕਰਦੇ ਹਾਂ। ਪਰ ਅੱਜ ਕੱਲ੍ਹ ਦੇ ਸੋਸ਼ਲ ਮੀਡੀਆ ਦੇ ਜ਼ਮਾਨੇ ਦੇ ਵਿੱਚ ਵੱਡੇ ਡੈਕ ਟਰੈਕਟਰਾਂ 'ਤੇ ਟਰੈਕਟਰ ਭਜਾਉਣੇ, ਉਸ ਚੀਜ਼ ਨੂੰ ਖੇਤੀਬਾੜੀ ਸਮਝਿਆ ਜਾਂਦਾ। ਉਹ ਅਮੈਰੀਕਨ ਸਟਾਈਲ ਆ, ਠੀਕ ਆ ਉਹ ਵੀ ਚਲੋ, ਪਰ ਜਿਹੜੀ ਖੇਤੀ ਆ ਉਹ ਬੇਸਿਕਲੀ ਇਹਨੂੰ ਕਹਿੰਦੇ ਆ ਵੀ ਬੰਦਾ ਮਤਲਬ ਜ਼ਮੀਨ ਨਾਲ ਜੁੜਿਆ ਰਹਿੰਦਾ ਜੀ।